ਤੁਸੀਂ ਸੋਚਦੇ ਹੋਵੋਗੇ ਕਿ ਮੈਂ ਕਰਮਜੀਤ ਬਾਈ ਦੀ ਸਪੋਰਟ ਕੀਤੀ ਸੀਗੀ, ਮੈਂ ਇਸ ਕਰਕੇ ਕੀਤੀ, ਉਹ ਮੇਰੇ ਵੱਡੇ ਭਰਾ ਇੰਡਸਟਰੀ ਤੋਂ ਗਏ ਔਰ ਨਵਾਂ ਚਿਹਰਾ ਔਰ ਆਪਣੇ ਪੀਕ ਕਰੀਅਰ ਨੂੰ ਛੱਡ ਕੇ ਉੱਥੇ ਗਏ। ਮੈਂ ਆਹ ਨਹੀਂ ਕਹਿੰਦੀ ਵੀ ਅੱਜ ਮੈਂ ਇਲੈਕਸ਼ਨ ਲੜ ਕੇ ਹੀ ਲੋਕਾਂ ਦੇ ਕੰਮ ਕਰਾ ਸਕਦੀ ਹਾਂ। ਮੈਨੂੰ ਐਂ ਲੱਗਦਾ ਕਿ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਮੇਰੇ 'ਚ ਇੱਕ ਪਲੱਸ ਪੁਆਇੰਟ ਇਹ ਹੈ ਕਿ ਮੈਂ ਕਲਾਕਾਰ ਹਾਂ। ਮੈਨੂੰ ਅਕਾਲੀ ਦਲ ਨੇ ਵੀ ਅਪਰੋਚ ਕੀਤੀ, ਆਮ ਆਦਮੀ ਪਾਰਟੀ ਨੇ ਵੀ ਅਪਰੋਚ ਕੀਤੀ ਸੀਗੀ, ਮੈਨੂੰ BJP ਨੇ ਵੀ ਅਪਰੋਚ ਕੀਤੀ ਸੀਗੀ, ਕਾਂਗਰਸ ਨੇ ਵੀ ਕੀਤੀ ਸੀਗੀ। ਮੈਨੂੰ ਸਾਰੀਆਂ ਪਾਰਟੀਆਂ ਨੇ ਹੀ ਅਪਰੋਚ ਕੀਤੀ ਸੀਗੀ, ਪਿਛਲੀ ਵਾਰ ਇਲੈਕਸ਼ਨ 'ਚ ਵੀ ਕੀਤੀ ਸੀਗੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਅੱਗੇ ਇੱਕ ਗੱਲ ਰੱਖਣਾ ਚਾਹੁੰਦੀ ਹਾਂ। ਵੇਖੋ, ਮੇਰੇ ਨਾਲ ਬੈਠੇ ਨੇ ਰੇਸ਼ਮ ਸਿੰਘ ਜੀ, ਜਿਨ੍ਹਾਂ ਦੀ ਪਹਿਚਾਣ ਕਰਾਉਣੀ ਬਹੁਤ ਜ਼ਰੂਰੀ ਸੀਗੀ, ਕਿਉਂਕਿ ਮੈਨੂੰ ਲੱਗਦਾ ਇੱਕ ਆਮ ਇਨਸਾਨ ਵਾਸਤੇ ਇੱਕ ਪਹਿਚਾਣ ਕਰਾਉਣੀ ਜ਼ਰੂਰੀ ਹੈ, ਕਿਉਂਕਿ ਇਹ ਉਹ ਇਨਸਾਨ ਹੈ ਜਿਹੜਾ ਮੇਰੇ ਨਾਲ ਇੱਕ ਸਾਲ ਟਿੱਕਰੀ ਬਾਰਡਰ ਟੈਂਟ ਦੇ ਵਿੱਚ ਰਿਹਾ। ਭਾਵੇਂ ਕਿਸਾਨ ਅੰਦੋਲਨ ਦੇ ਵਿੱਚ ਅੱਗੇ ਜਾਣਾ ਹੋਵੇ, ਭਾਵੇਂ ਰਾਜਸਥਾਨ ਜਾਣਾ ਹੋਵੇ, ਭਾਵੇਂ ਹਰਿਆਣੇ ਜਾਣਾ ਹੋਵੇ, ਭਾਵੇਂ ਯੂਪੀ ਜਦੋਂ ਮੈਨੂੰ ਪੁਲਿਸ ਨੇ ਫੜਿਆ ਸੀਗਾ, ਇਹ ਉਹ ਨੌਜਵਾਨ ਮੇਰੇ ਨਾਲ ਜਿਹੜੇ ਰਹੇ ਨੇ, ਉਹ ਮੇਰੇ ਨਾਲ ਬੈਠੇ ਨੇ ਅੱਜ। ਔਰ ਇਨਫੈਕਟ ਜਿਵੇਂ ਜਿੱਥੇ ਜਿੱਥੇ ਵੀ ਮੈਂ ਜਾਂਦੀ ਹਾਂ ਅੱਜ, ਮੈਂ ਪੁਲਿਸ ਦੀ ਸਿਕਿਉਰਿਟੀ ਨਹੀਂ ਮੰਨਦੀ, ਬਟ ਇਹ ਮੇਰੇ ਨਾਲ ਜਿਹੜੇ ਨੌਜਵਾਨ ਹੁੰਦੇ, ਇਹਨਾਂ ਦੀ ਵਿਚਾਰਿਆਂ ਦੀ ਸਿਕਿਉਰਿਟੀ ਮੰਨਦੀ ਹਾਂ। ਇਹ ਮੇਰੇ ਹਲਕੇ ਤੋਂ ਨੇ, ਰਾਜਸਥਾਨ ਹਲਕੇ ਤੋਂ ਨੇ ਔਰ ਅਦਲੀਵਾਲ ਇਹਨਾਂ ਦਾ ਪਿੰਡ ਹੈ। ਔਰ ਭਾਵੇਂ ਅਸੀਂ ਪਿੱਛੇ ਕਿਸਾਨ ਰੈਲੀ ਕਰਵਾਈ ਸੀਗੀ ਉਦੋਂ ਕਿਸਾਨਾਂ ਵਾਸਤੇ, ਭਾਵੇਂ ਅਸੀਂ ਪਿੱਛੇ ਕਿਸਾਨ ਮਜ਼ਦੂਰ ਸਿਹਤ ਮੇਲਾ ਰੱਖਿਆ ਸੀਗਾ, ਇਹ ਉਹ ਨੌਜਵਾਨ ਹੈ ਜਿਹਨੇ ਆਪਣੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਨਸ਼ਿਆਂ ਦੇ ਖਿਲਾਫ ਕਮੇਟੀ ਬਣਾਈ ਸੀਗੀ ਔਰ ਗ੍ਰਾਮ ਪੰਚਾਇਤ ਦਾ ਮਤਾ ਪਾਸ ਕੀਤਾ ਸੀਗਾ। ਔਰ ਮੈਨੂੰ ਲੱਗਦਾ ਜਦੋਂ ਅਸੀਂ ਸਾਰੇ ਮਿਨਿਸਟਰਸ ਨੂੰ ਉੱਥੇ ਬੁਲਾ ਕੇ ਕਾਨਫਰੰਸ ਕੀਤੀ ਸੀਗੀ, ਉੱਥੋਂ ਇਹਨਾਂ ਨੂੰ ਅਮਿਤ ਤਲਵਾਰ ਸਾਡੇ DC ਵੱਲੋਂ ਵੀ ਇਹਨਾਂ ਨੂੰ ਅਵਾਰਡ ਦਿੱਤਾ ਗਿਆ ਸੀਗਾ ਔਰ ਮਿਨਿਸਟਰਸ ਵੱਲੋਂ ਵੀ ਇਹਨਾਂ ਨੂੰ ਦਿੱਤਾ ਗਿਆ ਸੀਗਾ ਕਿ ਇਸ ਨੌਜਵਾਨ ਨੇ ਅੱਗੇ ਆ ਕੇ ਆਵਾਜ਼ ਚੁੱਕੀ ਹੈ। ਔਰ ਬਹੁਤ ਸਾਰੇ, ਮੈਨੂੰ ਲੱਗਦਾ 80 ਤੋਂ ਉੱਤੇ ਪਿੰਡਾਂ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਜਾ ਕੇ ਕਮੇਟੀਆਂ ਬਣਾਈਆਂ ਬਿਨਾਂ ਡਰੇ ਨਸ਼ਿਆਂ ਦੇ ਖਿਲਾਫ, ਔਰ SHO ਸਾਹਿਬ ਨੇ ਵੀ ਸਾਡਾ ਉਦੋਂ ਬਹੁਤ ਸਾਥ ਦਿੱਤਾ ਸੀਗਾ। ਔਰ ਮੈਨੂੰ ਲੱਗਦਾ ਹੈ ਕਿ ਇਹ ਜਿਹੇ ਨੌਜਵਾਨ ਜਦੋਂ ਮੈਨੂੰ ਆ ਕੇ ਕਹਿਣ ਕਿ ਅਸੀਂ ਵੀ ਇਲੈਕਸ਼ਨ ਲੜਨਾ ਚਾਹੁੰਦੇ ਹਾਂ, ਔਰ ਮੇਰੇ ਵੱਲੋਂ ਇਹ ਗਲਤ ਗੱਲ ਹੋ ਜਾਊਗੀ ਕਿ ਜੇ ਮੈਂ ਇਹ ਜਿਹੇ ਨੌਜਵਾਨ ਦੀ ਸਪੋਰਟ ਨਹੀਂ ਕਰੂੰਗੀ ਜਾਂ ਮੈਂ ਇਹਦੇ ਹੱਕ ਦੇ ਵਿੱਚ ਹੁੰਗਾਰਾ ਨਹੀਂ ਭਰੂੰਗੀ। ਮੇਰੇ ਕੋਲ ਪਹਿਲੋਂ ਵੀ 2-3 ਦਿਨ ਹੋਏ ਹੈ ਆਏ ਸੀਗੇ, ਹੁਣ ਵੀ ਇਹਨਾਂ ਨੇ ਕਿਹਾ ਮੈਮ ਸਾਡੇ ਵਾਸਤੇ ਵੀ ਤੁਸੀਂ ਗੱਲ ਕਰੋ, ਤੁਸੀਂ ਸਾਰਿਆਂ ਵਾਸਤੇ ਕਰਦੇ ਹੋ, ਸਾਡੇ ਵਾਸਤੇ ਵੀ ਕਰੋ। ਵੇਖੋ, ਮੈਨੂੰ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕਹੀ ਕਿ ਤੁਸੀਂ ਇਹਨਾਂ ਨਾਲ ਪ੍ਰੈਸ ਕਾਨਫਰੰਸ 'ਚ ਨਾ ਬਿਓ, ਤੁਸੀਂ ਉਵੇਂ ਸਪੋਰਟ ਕਰ ਦਿਓ ਬੈਕ 'ਤੇ, ਵੇਖੋ ਜੇ ਵੋਟਾਂ ਘੱਟ ਪੈਂਦੀਆਂ ਨੇ ਤੁਹਾਡੀ ਬਦਨਾਮੀ ਹੁੰਦੀ ਹੈ। ਵੇਖੋ, ਮੇਰੀ ਬਦਨਾਮੀ ਕਿਉਂ ਹੁੰਦੀ ਹੈ? ਮੈਨੂੰ ਇਹ ਲੱਗਦਾ ਹੈ ਕਿ ਜ਼ਰੂਰੀ ਨਹੀਂ ਹੈ ਵੀ ਅਸੀਂ ਵੱਡੀ ਪਾਰਟੀ ਨੂੰ ਸਪੋਰਟ ਕਰਕੇ ਅਸੀਂ ਆਪਣੇ ਨਾਂ ਬਣਾਉਣਾ ਹੈ। ਜ਼ਰੂਰੀ ਨਹੀਂ ਹੈ ਅਸੀਂ ਵੱਡੇ ਮੰਤਰੀਆਂ ਨੂੰ ਸਪੋਰਟ ਕਰਕੇ ਆਪਣਾ ਨਾਂ ਬਣਾਉਣਾ ਹੈ। ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਮੈਂ ਸੱਚ ਦਾ ਸਾਥ ਦੇਵਾਂ, ਸੱਚ ਨੂੰ ਸੱਚ ਕਵਾਂ, ਝੂਠ ਨੂੰ ਝੂਠ ਕਵਾਂ। ਵੇਖੋ, ਇਹ ਨੌਜਵਾਨ ਜਿਹੜੇ ਨੇ ਹਮੇਸ਼ਾ ਮੇਰੇ ਨਾਲ ਰਹੇ ਨੇ, ਭਾਵੇਂ ਖਨੌਰੀ ਬਾਰਡਰ ਤੇ ਪਿੱਛੇ ਜਦੋਂ ਆਂਸੂ ਗੈਸ ਦੇ ਗੋਲੇ ਡਿੱਗੇ ਸੀਗੇ, ਤੁਸੀਂ ਵੇਖਿਆ ਹੋਣਾ ਵੀਡੀਓ 'ਚ ਮੇਰੇ ਨਾਲ ਵਿਚਾਰਾ ਖੜਾ ਸੀਗਾ ਅੱਗੇ। ਮੈਂ ਤੇ ਇੱਕ ਕਲਾਕਾਰ ਹਾਂ, ਮੇਰੀ ਸਾਰੇ ਮੀਡੀਆ ਕਵਰੇਜ ਕਰ ਲੈਂਦੀ ਹੈ, ਮੇਰੀਆਂ ਬਾਈਟਸ ਲੈ ਲੈਂਦੀ ਹੈ, ਬਟ ਜਿਹੜੀ ਉੱਥੇ ਇਹਨਾਂ ਵਰਗੇ ਨਾਲ ਮੇਰੇ ਨਾਲ ਖੜੇ ਸੀਗੇ, ਇਹਨਾਂ ਦੀ ਤੇ ਕੋਈ ਬਾਈਟ ਨਹੀਂ ਨਾ ਕਰਦਾ, ਪਰ ਇਹਨਾਂ ਦਾ ਯੋਗਦਾਨ ਤੇ ਓਨਾ ਹੀ ਹੈ ਨਾ। ਮੈਂ ਕਿਵੇਂ ਸੈਲਫਿਸ਼ ਹੋ ਜਾਂ ਅੱਜ, ਮੈਂ ਕਿਵੇਂ ਕਹਿ ਦਾਂ ਵੀ ਇਹਨਾਂ ਦਾ ਕੋਈ ਯੋਗਦਾਨ ਨਹੀਂ ਹੈਗਾ? ਜੇ ਤੁਸੀਂ ਕਹਿੰਦੇ ਹੋ ਕਿ ਹਾਂ, ਮੈਂ ਸੁਸਾਇਟੀ ਵਿੱਚ ਅੱਗੇ ਜਾਂਦੀ ਹਾਂ, ਭਾਵੇਂ ਮੇਰੇ ਨਾਲ ਜਾ ਕੇ ਧਰਨੇ ਤੇ ਦਵਾਈਆਂ ਵੰਡਾਉਣੀਆਂ, ਭਾਵੇਂ ਕਿਸੇ ਵੀ ਲੈਵਲ ਦਾ ਕੋਈ ਕੰਮ ਕਰਾਉਣਾ, ਹਮੇਸ਼ਾ ਇਹ ਅੱਗੇ ਆ ਕੇ ਇਹਨਾਂ ਨੇ ਹੈਲਪ ਕੀਤੀ ਹੈ ਔਰ ਨਾਲ ਗਏ ਨੇ। ਔਰ ਅੱਜ ਜੇ ਇਹਨਾਂ ਨੇ ਇਹ ਗੱਲ ਕਹੀ ਹੈ ਮੇਰੇ ਕੋਲ ਆ ਕੇ ਕਿ ਅਸੀਂ MP ਦੇ ਲੋਕ ਸਭਾ ਦੇ ਅੰਮ੍ਰਿਤਸਰ ਤੋਂ ਕਾਗਜ਼ ਭਰਨਾ ਚਾਹੁੰਦੇ ਹਾਂ, ਔਰ ਮੈਨੂੰ ਲੱਗਦਾ ਹੈ ਕਿ ਸਾਡੇ ਦੇਸ਼ ਦੇ ਵਿੱਚ ਹਰ ਇੱਕ ਇਨਸਾਨ ਦਾ ਅਧਿਕਾਰ ਹੈ ਲੋਕਤੰਤਰ ਦੇ ਵਿੱਚ ਕਿ ਇਹ ਇਲੈਕਸ਼ਨ ਲੜ ਸਕਣ। ਔਰ ਮੈਂ ਇਹਨਾਂ ਨੂੰ ਕਿਹਾ ਵੀ ਹਾਂਜੀ ਜ਼ਰੂਰ, ਤੁਹਾਡੀ ਮਰਜ਼ੀ ਹੈ, ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਆਪਣੀ ਆਵਾਜ਼ ਰੱਖਣਾ ਚਾਹੁੰਦੇ ਹੋ, ਲੋਕਾਂ ਦੀ ਆਵਾਜ਼ ਰੱਖਣਾ ਚਾਹੁੰਦੇ ਹੋ, ਤੇ ਤੁਸੀਂ ਜ਼ਰੂਰ ਅੱਗੇ ਆਓ ਔਰ ਤੁਸੀਂ ਇਲੈਕਸ਼ਨ ਲੜੋ। ਔਰ ਮੇਰੇ ਵੱਲੋਂ ਜੋ ਹੋ ਸਕੂਗਾ ਉਹ ਮੈਂ, ਜਿਵੇਂ ਤੁਸੀਂ ਸੋਚਦੇ ਹੋਗੇ ਕਿ ਮੈਂ ਕਰਮਜੀਤ ਬਾਈ ਦੀ ਸਪੋਰਟ ਕੀਤੀ ਸੀਗੀ, ਮੈਂ ਇਸ ਕਰਕੇ ਕੀਤੀ, ਉਹ ਮੇਰੇ ਵੱਡੇ ਭਰਾ ਇੰਡਸਟਰੀ ਤੋਂ ਗਏ ਔਰ ਨਵਾਂ ਚਿਹਰਾ ਔਰ ਆਪਣੇ ਪੀਕ ਕਰੀਅਰ ਨੂੰ ਛੱਡ ਕੇ ਉੱਥੇ ਗਏ ਔਰ ਮੈਨੂੰ ਸਹੀ ਲੱਗੇ, ਔਰ ਮੈਂ ਹਮੇਸ਼ਾ ਸਹੀ ਨੂੰ ਸਹੀ ਕਿਹਾ, ਗਲਤ ਨੂੰ ਗਲਤ ਕਿਹਾ। ਔਰ ਅੱਜ ਜੇ ਰੇਸ਼ਮ ਦੀ ਕੋਈ ਪਹਿਚਾਣ ਨਹੀਂ ਹੈਗੀ, ਇਹ ਜ਼ਰੂਰੀ ਨਹੀਂ, ਪਰ ਰੇਸ਼ਮ ਨੇ ਕੰਮ ਬਹੁਤ ਕੀਤੇ ਨੇ। ਬਹੁਤ ਸਾਰੇ ਇਹੋ ਜਿਹੇ ਮੇਰੇ ਭਰਾ ਹੋਣਗੇ ਜਿਹੜੇ ਵਿਚਾਰੇ ਪਿੱਛੇ ਰਹਿ ਜਾਂਦੇ ਨੇ ਔਰ ਬਹੁਤ ਸਾਰੇ ਲੀਡਰ ਉਹਨਾਂ ਨੂੰ ਇਸਤੇਮਾਲ ਕਰ ਲੈਂਦੇ ਨੇ, ਬਟ ਉਹਨਾਂ ਨੇ ਕੰਮ ਬੜੇ ਕੀਤੇ ਹੁੰਦੇ ਨੇ। ਉਹ ਭਾਵੇਂ ਰੈਲੀਆਂ ਅਰੇਂਜ ਕਰਦੇ ਹੋਣ, ਭਾਵੇਂ ਕਿਸਾਨ ਅੰਦੋਲਨ 'ਤੇ ਗਏ ਹੋਣ। ਬਹੁਤ ਸਾਰੀਆਂ ਸਾਡੀਆਂ ਬੀਬੀਆਂ, ਮੈਂ ਸੁਣ ਰਹੀ ਸੀਗੀ ਇੱਕ ਦਿਨ ਮੈਂ ਖਨੌਰੀ ਬਾਰਡਰ ਗਈ ਸੀਗੀ, ਉਸ ਦਿਨ ਜਿੱਦਣ ਮੇਰੀ ਵੀਡੀਓ ਵਾਇਰਲ ਜ਼ਿਆਦਾਤਰ ਹੋਈ ਹੈ, ਉੱਥੇ ਬੀਬੀਆਂ ਹੋਰ ਵੀ ਸੀਗੀਆਂ ਵਿਚਾਰੀਆਂ ਜਿਨ੍ਹਾਂ ਨੂੰ ਆਂਸੂ ਗੈਸ ਦੀ ਗੈਸ ਚੜ੍ਹੀ ਸੀਗੀ, ਉਹਨਾਂ ਦੀ ਵਿਚਾਰਿਆਂ ਦੀ ਵੀਡੀਓ ਨਹੀਂ ਆਈ। ਚਲੋ, ਇੱਕ ਕਲਾਕਾਰ ਹੋਣ ਕਰਕੇ ਮੈਨੂੰ ਕਵਰੇਜ ਮਿਲ ਜਾਂਦੀ ਹੈ, ਬਟ ਮੇਰੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੇ ਦੂਜੇ ਲੋਕੀ ਵੀ ਸਾਡੀ ਸਮਾਜ ਵਾਸਤੇ ਜਾਂ ਸਾਡੀ ਸੁਸਾਇਟੀ ਵਾਸਤੇ ਕੁਛ ਕਰਦੇ ਨੇ, ਉਹਨਾਂ ਨੂੰ ਵੀ ਆਪਾਂ ਨੂੰ ਹਾਈਲਾਈਟ ਕਰਨਾ ਚਾਹੀਦਾ ਔਰ ਉਹਨਾਂ ਨੂੰ ਵੀ ਅੱਗੇ ਲੈ ਕੇ ਆਉਣਾ ਚਾਹੀਦਾ। ਸੋ ਮੈਂ ਇਹੀ ਕਹੂੰਗੀ ਕਿ ਰੇਸ਼ਮ ਦੀ ਛੋਟੀ ਉਮਰ ਹੈ ਔਰ ਸਾਡੇ ਸਮਾਜ ਵਾਸਤੇ ਕੁਛ ਕਰਨਾ ਚਾਹੁੰਦਾ ਹੈ ਔਰ ਹੁਣ ਤੱਕ ਕੀਤਾ ਹੀ ਹੈ ਸਾਡੇ ਨਾਲ ਰਹਿ ਕੇ। ਅੱਗੇ ਇਹਦੀ ਆਪਣੀ ਜਰਨੀ ਹੈ, ਇਹਦੀ ਆਪਣੀ ਸੋਚ ਹੈ ਜਿਹੜੀ ਇਹ ਤੁਹਾਡੇ ਸਾਹਮਣੇ ਰੱਖੂਗਾ ਹਮੇਸ਼ਾ। ਸੋ ਅੱਜ ਦੀ ਪ੍ਰੈਸ ਕਾਨਫਰੰਸ ਅਸੀਂ ਰੇਸ਼ਮ ਦੇ ਇੰਟਰੋਡਕਸ਼ਨ ਵਾਸਤੇ ਕੀਤੀ ਸੀਗੀ, ਕਿਉਂਕਿ ਹਮੇਸ਼ਾ ਇੱਕ ਆਮ ਇਨਸਾਨ ਦੀ ਇੰਟਰਵਿਊ ਲੈਣਾ, ਲੋਕਾਂ ਨੂੰ ਲੱਗਦਾ ਕਿ ਇਹਦੀ ਇੰਟਰਵਿਊ ਅਸੀਂ ਕਿਸ ਬਿਹਾਫ ਦੇ ਨਾਲ ਲਈਏ ਜਾਂ ਇਹਦੀ ਇੰਟਰੋਡਕਸ਼ਨ ਕਿਵੇਂ ਕਰਾਈਏ। ਸੋ ਮੈਂ ਇੱਕ ਜਿਹੜੀ ਅੱਜ ਇੰਟਰੋਡਕਸ਼ਨ ਦੇਣੀ ਸੀਗੀ, ਮੈਂ ਦੇਤੀ ਇਹਦੀ ਵੀ ਇਹ ਉਹ ਇਨਸਾਨ ਹੈ। ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਹਮੇਸ਼ਾ ਆਮ ਲੋਕਾਂ ਦੀ ਹੈਲਪ ਕਰਨੀ। ਔਰ ਅਸੀਂ, ਮੈਂ ਅਤੇ ਮੰਨਤ ਨੇ ਇਹਨਾਂ ਨੂੰ ਗਾਣੇ 'ਚ ਵੀ ਲਿਆ ਸੀਗਾ ਪਿੱਛੇ। ਅਸੀਂ ਕੋਸ਼ਿਸ਼ ਕਰਦੇ ਹਾਂ ਨਵੇਂ ਲਿਰਿਕਸ ਰਾਈਟਰ, ਨਵੇਂ ਮਾਡਲਸ, ਨਵੇਂ ਲੋਕਾਂ ਨੂੰ ਚਾਂਸ ਦੇਈਏ ਜ਼ਿੰਦਗੀ ਦੇ ਵਿੱਚ ਔਰ ਉਹਨਾਂ ਦੀ ਸਪੋਰਟ ਕਰੀਏ। ਸੋ ਇਹੀ ਕਹਿਣਾ ਚਾਹੂੰਗੀ। ਬਾਕੀ ਜਿਹੜੇ ਤੁਸੀਂ ਕੁਐਸਚਨ ਪੁੱਛਣੇ ਹੈ, ਉਹ ਤੁਸੀਂ ਰੇਸ਼ਮ ਜੀ ਤੋਂ ਵੀ ਪੁੱਛ ਸਕਦੇ ਹੋ।
ਤੁਹਾਡੇ ਤੋਂ ਪਹਿਲਾਂ ਪੁੱਛਣਾ ਚਾਹੂੰਗਾ ਸੋਨੀ ਜੀ, ਤੁਸੀਂ ਹਰ ਇੱਕ ਮੁੱਦੇ ਤੇ ਗੱਲ ਵੀ ਕਰਦੇ ਹੋ ਹਨਾ, ਵੀ ਤੁਸੀਂ ਤੁਹਾਡਾ ਕਾਫੀ ਨਾਮ ਵੀ ਆ। ਮੇਰੇ ਖਿਆਲ ਤੋਂ ਕਲਾਕਾਰ ਦੀ ਜ਼ਿੰਦਗੀ 'ਚ ਪਲੱਸ ਪੁਆਇੰਟ ਹੁੰਦਾ ਯਾਰ ਰਾਜਨੀਤੀ 'ਚ ਵੜਨ ਵਾਸਤੇ, ਜੇ ਉਹਦੇ ਕੋਲ ਪਛਾਣ ਹੁੰਦੀ ਹੈ, ਉਹ ਇੱਕ ਨਵਾਂ ਚਿਹਰਾ ਨਹੀਂ ਗਿਣਿਆ ਜਾਂਦਾ।
ਜੀ।
ਤੁਸੀਂ ਰੇਸ਼ਮ ਜੀ ਦੀ ਬਜਾਏ ਤੁਸੀਂ ਆਪ ਕਿਉਂ ਨਹੀਂ ਅੱਗੇ ਹੋਏ?
ਵੇਖੋ, ਮੈਨੂੰ ਇਹ ਲੱਗਦਾ ਕਿ ਹਜੇ ਮੈਨੂੰ ਇਲੈਕਸ਼ਨ ਨਹੀਂ ਲੜਨੀ। ਔਰ ਮੈਂ ਐਕਚੁਅਲੀ, ਕਿਉਂਕਿ ਮੈਂ ਇੱਕ ਸੋਸ਼ਲ ਮੁੱਦਿਆਂ ਦੇ ਉੱਤੇ ਗੱਲ ਕਰਦੀ ਹਾਂ, ਔਰ ਅੱਜ ਮੈਂ ਆਹ ਨਹੀਂ ਕਹਿੰਦੀ ਵੀ ਅੱਜ ਮੈਂ ਇਲੈਕਸ਼ਨ ਲੜ ਕੇ ਹੀ ਲੋਕਾਂ ਦੇ ਕੰਮ ਕਰਾ ਸਕਦੀ ਹਾਂ।
ਕਿਉਂ?
ਮੈਨੂੰ ਐਂ ਲੱਗਦਾ ਕਿ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਮੇਰੇ 'ਚ ਇੱਕ ਪਲੱਸ ਪੁਆਇੰਟ ਇਹ ਹੈ ਕਿ ਮੈਂ ਕਲਾਕਾਰ ਹਾਂ, ਅਤੇ ਕਲਾਕਾਰ ਹੋਣ ਦੇ ਨਾਤੇ ਮੇਰੇ ਜਿੰਨੇ ਵੀ ਕੋਂਟੈਕਟਸ ਆ, ਜਿੰਨੀਆਂ ਸਟੇਟਸ ਦੇ ਵਿੱਚ ਮੈਂ ਜਾਂਦੀ ਹਾਂ, ਸਾਰੇ ਮੇਰੀ ਰਿਸਪੈਕਟ ਕਰਦੇ ਆ ਔਰ ਸਾਰਿਆਂ ਦੇ ਕੰਮ ਕਰਵਾ ਦਿੰਦੇ ਆ। ਅੱਜ ਰੇਸ਼ਮ ਵਰਗੇ ਨੌਜਵਾਨ ਹੋਰ ਵੀ ਕਿੰਨੇ ਹੋਣਗੇ ਜਿਹੜੇ ਬਹੁਤ ਕੰਮ ਕਰਦੇ ਹੋਣਗੇ, ਠੀਕ ਹੈ, ਮੇਰੇ ਟੱਚ ਆਏ, ਮੇਰੇ ਨਾਲ ਇੰਨੇ ਸਾਲ ਇਹਨਾਂ ਨੇ ਕੰਮ ਕੀਤਾ ਹੈ ਨਾ, ਅਤੇ ਇਹਨਾਂ ਨੇ ਇੱਛਾ ਪ੍ਰਗਟ ਕੀਤੀ ਹੈ ਇਲੈਕਸ਼ਨ ਦੇ ਵਿੱਚ ਆਉਣ ਦੀ। ਮੈਨੂੰ ਲੱਗਦਾ ਇਹੋ ਜਿਹੇ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਔਰ ਮੈਨੂੰ ਲੱਗਦਾ ਕਿ ਮੈਨੂੰ ਇਹਨਾਂ ਦੀ ਇਸੇ ਤਰੀਕੇ ਦੇ ਨਾਲ ਇਹਨਾਂ ਦੀ ਇੰਟਰੋਡਕਸ਼ਨ ਦੇਣੀ ਚਾਹੀਦੀ ਹੈ। ਬਹੁਤ ਘੱਟ ਲੋਕ ਹੁੰਦੇ ਆ, ਨਹੀਂ ਦਿੰਦੇ ਲੋਕੀ। ਲੋਕੀ ਕਹਿੰਦੇ ਆ ਵੀ ਚਲੋ ਵੀ ਇਹ ਸਾਰੀ ਜ਼ਿੰਦਗੀ ਸਾਡੇ ਪਿੱਛੇ ਹੀ ਲੱਗ ਲੱਗ ਕੇ ਕੰਮ ਕਰਦਾ ਰਹੇ।
ਤੁਸੀਂ ਇਹਨਾਂ ਦਾ ਜਿਹੜਾ ਇਹਨਾਂ ਦੀ ਜਿਹੜੀ ਇੰਟਰੋਡਕਸ਼ਨ ਦਿੱਤੀ ਉਹ ਤੁਸੀਂ ਆਮ ਨਾਗਰਿਕ ਦੇ ਇਨਸਾਨ ਤੋਂ ਦਿੱਤੀ ਹੈ, ਹਨਾ? ਬਟ ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਅਸੀਂ ਪੋਲੀਟਿਕਸ 'ਚ ਐਡ ਹੋ ਜਾਂਦੇ ਹਾਂ, ਉਹ ਸਾਡੇ ਕੋਲੇ ਪਲੱਸ ਪੁਆਇੰਟ ਹੁੰਦਾ, ਅਸੀਂ ਇੱਦਾਂ ਦੇ ਹੋਰ ਲੋਕਾਂ ਦੀ ਮਦਦ ਕਰ ਸਕਦੇ ਹਾਂ? ਜਿਵੇਂ ਤੁਸੀਂ ਕਹਿ ਰਹੇ ਹੋ, ਸਕਰੀਨ ਵੀ ਆਪਾਂ ਗੱਲ ਕਰ ਰਹੇ ਸੀਗੇ ਕਿ ਤੁਸੀਂ ਚਾਹੁੰਦੇ ਹੋ, ਹੈ ਨਾ, ਤੁਸੀਂ ਕੋਸ਼ਿਸ਼ ਕਰਦੇ ਹੋ ਮੈਕਸਿਮਮ ਅਸੀਂ ਕਿਸੇ ਦੀ ਹੈਲਪ ਕਰ ਸਕੀਏ, ਕਿਉਂਕਿ ਅਸੀਂ ਅਕਸਰ ਇਹ ਚੀਜ਼ਾਂ ਸੁਣਦੇ ਹਾਂ ਪੋਲੀਟਿਕਸ ਦੇ ਪੋਲੀਟੀਸ਼ੀਅਨਸ ਦੇ ਕੋਲੋਂ ਮੂੰਹੋਂ ਸੁਣਦੇ ਹਾਂ। ਤੁਹਾਨੂੰ ਨਹੀਂ ਲੱਗਦਾ ਕਿ ਇਹ ਤਾਂ ਸਗੋਂ ਪਲੱਸ ਪੁਆਇੰਟ ਆ ਵੀ ਤੁਹਾਡਾ, ਕਿਉਂਕਿ ਇੱਕ ਦੀ ਬਜਾਏ ਹਜ਼ਾਰ ਹੋਣਗੇ ਜਾਂ ਲੱਖਾਂ ਹੋਣਗੇ?
ਮੈਨੂੰ ਇਹ ਲੱਗਦਾ ਕਿ ਪਲੱਸ, ਵੇਖੋ, ਮੈਨੂੰ ਇਹ ਲੱਗਦਾ ਕਿ ਪਲੱਸ ਪੁਆਇੰਟ ਹੈ ਆ, ਬਟ ਜਦੋਂ ਇੱਕ ਪ੍ਰੋਪਰ ਟਾਈਮ ਆਊਗਾ ਨਾ, ਜਦੋਂ ਮੈਨੂੰ ਲੱਗੂਗਾ, ਮੇਰੇ ਅੰਦਰੋਂ ਆਵਾਜ਼ ਆਊਗੀ, ਉਦੋਂ ਮੈਂ ਜ਼ਰੂਰ ਪੋਲੀਟਿਕਸ ਦੇ ਵਿੱਚ ਆਊਂਗੀ।
ਅਕਾਲੀ ਦਲ ਨੇ ਅਪਰੋਚ ਕੀਤੀ?
ਮੈਨੂੰ ਅਕਾਲੀ ਦਲ ਨੇ ਵੀ ਅਪਰੋਚ ਕੀਤੀ, ਆਮ ਆਦਮੀ ਪਾਰਟੀ ਨੇ ਵੀ ਅਪਰੋਚ ਕੀਤੀ ਸੀਗੀ, ਮੈਨੂੰ BJP ਨੇ ਵੀ ਅਪਰੋਚ ਕੀਤੀ ਸੀਗੀ, ਕਾਂਗਰਸ ਨੇ ਵੀ ਕੀਤੀ ਸੀਗੀ। ਮੈਨੂੰ ਸਾਰੀਆਂ ਪਾਰਟੀਆਂ ਨੇ ਹੀ ਅਪਰੋਚ ਕੀਤੀ ਸੀਗੀ, ਪਿਛਲੀ ਵਾਰ ਇਲੈਕਸ਼ਨ 'ਚ ਵੀ ਕੀਤੀ ਸੀਗੀ, ਔਰ ਬਟ ਮੈਂ ਨਹੀਂ ਲੜੀ ਕਿਸੇ ਤੋਂ ਵੀ ਇਲੈਕਸ਼ਨ ਉਸ ਟਾਈਮ ਦੇ ਉੱਤੇ।